ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Sooch Farm ਤੇ। ਅੱਜ ਮਲੇਰਕੋਟਲੇ ਸ਼ਹਿਰ ਵਿੱਚ ਖੜੇ ਆ ਤੇ ਇੱਥੇ ਬਾਈ ਵਕੀਲ ਹੋਰੇ, ਜਿਹਦਾ ਪਿੰਡ ਬਾਈ ਦਾ ਗੁਰਮਾ ਗਾ, ਤੇ ਬਾਕੀ ਦੂਜਾ ਬਾਈ ਹੈਗਾ ਲੱਕੀ ਦਲੇਲਗੜ੍ਹ, ਤੇ ਦੋਵਾਂ ਦਾ ਇਕੱਠਿਆਂ ਦਾ ਬਾਈਆਂ ਦਾ ਫਾਰਮ ਆ ਇੱਥੇ। ਤੇ ਬਾਈਆਂ ਕੋਲ ਕਾਫੀ ਨਗ ਨੇ ਸੇਲ ਵੇਚ ਵਾਲੇ, ਤੇ ਇਕੱਲਾ ਇਕੱਲਾ ਨਗ ਤੁਹਾਨੂੰ ਬਾਹਰ ਕੱਢ ਕੇ ਦਿਖਾਵਾਂਗੇ। ਬਹੁਤ ਚੰਗੀ ਕਲੈਕਸ਼ਨ ਬਾਈਆਂ ਕੋਲੇ ਪਹੁੰਚੀ ਹੋਈ ਹੈ ਤੇ ਇੱਧਰ ਕਾਫੀ ਜਾਨਵਰ ਖੜੇ ਆ। ਬਾਕੀ ਸਾਰਿਆਂ ਦੀ ਡਿਟੇਲ ਤੁਹਾਨੂੰ ਕੱਲੇ ਕੱਲੇ ਜਾਨਵਰ ਦੀ ਆਪਾਂ ਬਾਹਰ ਕੱਢ ਕੇ ਦਿਖਾਵਾਂਗੇ ਤੇ ਸਾਰੇ ਹੀ ਸੇਲ ਤੇ ਨੇ। ਕੋਈ ਵੀ ਜਾਨਵਰ ਖਰੀਦਣਾ ਹੋਵੇ ਤਾਂ ਬਾਈ ਦੇ ਨੰਬਰ ਉੱਪਰ, ਦੋਵਾਂ ਭਰਾਵਾਂ ਦੇ ਨੰਬਰ ਉੱਪਰ ਹੈਗੇ ਨੇ, ਤੇ ਇਹਨਾਂ ਦੇ ਸੰਪਰਕ ਕਰ ਲਿਓ ਤੇ ਨੰਬਰ ਆਪਾਂ ਸਕਰੀਨ ਤੇ ਵੀ ਦੇ ਦਾਂਗੇ। ਬਾਕੀ ਆਜੋ, ਤੁਹਾਨੂੰ ਅੱਗੇ ਦਿਖਾਉਣੇ ਆ। ਅੱਜ ਦੋਸਤੋ ਪਹਿਲੇ ਨਗ ਵੱਲ ਵੱਧਦੇ ਆਂਗੇ। ਨੀਲੀ ਚੰਬੀ ਬੱਚੀ ਹੋਈ ਆ, ਹਜੇ ਦੋ ਦੰਦ ਦੱਸਦਾ ਬਾਈ, ਬਾਕੀ ਡਿਟੇਲ ਬਾਈ ਤੋਂ ਲੈਨੇ ਆ। ਬਹੁਤ ਚੰਗੀ ਬੱਚੀ ਹੈਗੀ ਤੇ ਬਣਨ ਵਾਲੀ ਆ। ਬਾਈ ਜੀ ਦੱਸੋ, ਇਹਦੇ ਬਾਰੇ ਡਿਟੇਲ ਦੱਸੋ ਆਪਾਂ ਨੂੰ ਪੂਰੀ।
ਵੀਰ ਜੀ, ਇਹ 32 ਕੁ ਮਹੀਨਿਆਂ ਦੀ ਬੱਚੀ ਆ।
ਠੀਕ ਹੈ ਜੀ।
ਹਾਂਜੀ।
ਤੇ ਕੀ ਹਾਈਟ ਹੈ ਜੀ ਇਹਦੀ?
ਹਾਈਟ ਜੀ 62 ਪਲੱਸ ਆ।
ਠੀਕ ਹੈ ਜੀ। ਕੋਈ ਮਾਂ ਵੱਲੋਂ ਡਿਟੇਲ ਪਤਾ ਜੀ?
ਮਾਂ ਵੱਲੋਂ ਅਨਨੋਨ ਹੀ ਹੈ।
ਅਨਨੋਨ, ਠੀਕ ਹੈ ਜੀ। ਬੱਚੀ ਬਹੁਤ ਚੰਗੀ ਆ, ਬਾਕੀ ਤੁਹਾਨੂੰ ਸਾਰੀ ਅੱਗੇ ਪਿੱਛੋਂ ਦਿਖਾ ਦਿੰਨੇ ਆ। ਬਾਈ ਤੋਰਿਓ ਮਾੜਾ ਜਿਹਾ ਇੱਧਰ ਨੂੰ, ਉਧਰੋਂ ਮੋੜ ਲਿਆਇਓ। ਮੋੜ ਲੈ ਵੀਰੇ, ਬਾਹਲੀ ਦੂਰ। ਇਹ ਵੀ ਦੋਸਤੋ ਬਹੁਤ ਚੰਗੀ ਬਾਡੀ ਦੀ ਬੱਚੀ ਹੈਗੀ ਤੇ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ, ਕਿਸੇ ਨੇ ਵੀ ਖਰੀਦਣੀ ਹੋਵੇ ਤਾਂ ਬਾਈਆਂ ਨਾਲ ਕੰਟੈਕਟ ਕਰ ਲਿਓ। ਬਹੁਤ ਚੰਗੀ ਕੰਨ ਕਨੌਤੀ ਹੈ। ਵੱਧਦੇ ਹਾਂ ਹੁਣ ਅਗਲੇ ਨਗ ਵੱਲ।
ਇੱਕ ਵਾਰ।
ਲਓ ਜੀ, ਇੱਕ ਬਾਈਆਂ ਦੀ ਹੋਰ ਘੋੜੀ ਆ ਗਈ ਤੇ ਇਹ ਵੀ ਤੁਹਾਨੂੰ ਦਿਖਾਉਣੇ ਆ। ਇੱਧਰ ਹੀ ਲਿਆਓ ਵੀਰੇ, ਇੱਥੇ ਹੀ ਬਣਾ ਲੈਨੇ ਆ। ਲਓ ਜੀ, ਦੂਜਾ ਨਗ ਬਾਈਆਂ ਕੋਲ ਇਹ ਆ, ਕਮੈਤ ਘੋੜੀ ਹੈਗੀ। ਤੇ ਬਾਈ ਮਾਰਕਾ ਕੀ ਹੈ, ਮਾੜਾ ਦੱਸਿਓ।
ਇਹ ਬਾਈ ਚਾਰੇ ਪੈਰ ਮੱਥੇ ਪੱਟਾ, ਪੰਜ ਕਲਿਆਣਾ।
ਅੱਛਾ, ਪੰਜ ਕਲਿਆਣਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਕੀ ਉਮਰ ਹੈ ਘੋੜੀ ਦੀ?
ਉਮਰ ਚਾਰ ਦੰਦ ਆ ਬਾਈ।
ਠੀਕ ਹੈ। ਤੇ ਕੋਈ ਗੱਭਣ ਆ ਜਾਂ ਖਾਲੀ ਹੈ ਜੀ ਹੁਣ?
ਨਹੀਂ ਜੀ, ਅੰਦਰ ਦੀ ਖਾਲੀ ਆ।
ਠੀਕ ਹੈ ਜੀ। ਤੇ ਹਾਈਟ ਕਿੰਨੀ ਕੁ ਹੋਣੀ ਹੈ ਜੀ ਇਹਦੀ?
ਹਾਈਟ ਹੈਗੀ ਜੀ 61 ਇੰਚ।
61 ਇੰਚ, ਠੀਕ ਹੈ ਜੀ। ਤੇ ਦੋਸਤੋ ਕੋਈ ਝੂਠ ਤੂਫਾਨ ਨਹੀਂ, ਜਿਹੜੇ ਚੀਜ਼ ਨੇ ਬਾਈਆਂ ਨੇ ਦੱਸੀ ਆ ਹਨਾ, ਉਹ ਨਿਕਲੂਗੀ, ਪ੍ਰੋਪਰ ਹਾਈਟ ਉਨੀ ਨਿਕਲੂਗੀ। ਤੇ ਜਦੋਂ ਮਰਜ਼ੀ ਤੁਸੀਂ ਬਾਈਆਂ ਕੋਲੇ ਆ ਕੇ ਜਾਨਵਰ ਦੇਖ ਸਕਦੇ ਹੋ। ਬਾਈ ਜੀ ਤੋਰ ਕੇ ਦਿਖਾ ਦਿਓ ਇੱਕ ਵਾਰ ਉਧਰ ਨੂੰ। ਮੋੜ ਲਿਆਓ ਬਾਈ।
ਬਹੁਤ ਚੰਗੀ, ਬਹੁਤ ਚੰਗੇ ਮਾਰਕੇ ਦੀ ਘੋੜੀ ਹੈਗੀ। ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ। ਲੋ ਜੀ ਦੋਸਤੋ, ਅਗਲਾ ਨਗ ਤੁਹਾਡੇ ਸਾਹਮਣੇ ਤੇ ਅਵਲਕ ਘੋੜੀ ਹੈਗੀ। ਕੀ ਹਾਈਟ ਆ ਵੀਰੇ ਘੋੜੀ ਦੀ?
ਇਹਦੀ 60 ਪਲੱਸ ਆ ਜੀ।
ਠੀਕ ਹੈ ਜੀ। ਤੇ ਕਿੰਨੀ ਕੁ ਉਮਰ ਹੈਗੀ?
ਉਮਰ ਜੀ 5 ਸਾਲ ਹੈਗੀ ਆ।
ਤੇ ਗੱਭਣ ਆ ਜਾਂ ਖਾਲੀ ਹੈ ਵੀਰੇ?
ਅੰਦਰ ਦੀ ਖਾਲੀ ਆ ਬਾਈ।
ਠੀਕ ਹੈ।
ਤੇ ਹਾਂਜੀ ਹਾਂਜੀ, ਗਾਰੰਟੀ ਆ, ਬਾਕੀ ਚੈੱਕ ਕਰਾ ਕੇ ਲੈ ਜਾ ਸਕਦੇ ਹੋ।
ਬਿਲਕੁਲ ਸਾਫ਼ ਆ ਅੰਦਰ ਦੀ? ਠੀਕ ਹੈ ਜੀ। ਲੈ ਵੀ ਦੋਸਤੋ, ਕੰਨ ਕਨੌਤੀ ਤੁਸੀਂ ਦੇਖ ਸਕਦੇ ਹੋ ਤੇ ਮਾਸ਼ਾ ਖੁੱਲੀ ਬਾਡੀ ਦੀ ਘੋੜੀ ਆ, ਬਹੁਤ ਚੰਗੀ ਹੈਗੀ। ਬਾਈਆਂ ਦੇ ਕਹਿਣ ਮੁਤਾਬਕ ਰਿਜ਼ਲਟ ਪੱਖੋਂ ਵੀ ਪੂਰੀ ਘੈਂਟ ਘੋੜੀ ਹੈਗੀ। ਬਾਕੀ ਬਾਈ ਤੋਰ ਕੇ ਦਿਖਾ ਦਿਓ ਉਧਰ ਨੂੰ। ਲਓ ਜੀ, ਜਿਹੜੇ ਦੋਸਤਾਂ ਨੇ ਖਰੀਦਣੀ ਹੋਵੇ ਹਨਾ, ਆਪਾਂ ਉੱਪਰ ਨੰਬਰ ਦਿੱਤਾ ਬਾਈਆਂ ਦਾ, ਕੰਟੈਕਟ ਕਰ ਲਿਓ। ਬਹੁਤ ਚੰਗੇ ਚੰਗੇ ਨਗ ਬਾਈਆਂ ਕੋਲ ਪਹੁੰਚੇ ਹੈਗੇ। ਅੱਗੇ ਉਹ ਵੀ ਦਿਖਾਉਣੇ ਆ ਤੁਹਾਨੂੰ, ਸਾਰੀਆਂ ਘੋੜੀਆਂ ਦਿਖਾਵਾਂਗੇ ਤੇ ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ। ਲਓ ਜੀ, ਚੌਥਾ ਨਗ ਆ ਬਾਈਆਂ ਕੋਲੇ ਤੇ ਸੰਜਾਫ ਘੋੜੀ ਹੈਗੀ ਤੇ ਇਹਦੀ ਵੀ ਡਿਟੇਲ ਦਿੰਨੇ ਆ ਤੁਹਾਨੂੰ। ਬਾਈ ਜੀ, ਕੀ ਡਿਟੇਲ ਆ ਘੋੜੀ ਦੀ?
ਬਾਈ ਜੀ, ਕਲਰ ਦੀ ਸੰਜਾਫ ਆ।
ਠੀਕ ਹੈ ਜੀ।
ਤੇ ਅੰਦਰ ਦੀ ਖਾਲੀ ਆ ਵੀਰੇ।
ਅੰਦਰ ਦੀ ਖਾਲੀ ਹੈ ਜੀ, ਠੀਕ ਹੈ।
ਹਾਂ, ਬਾਕੀ ਗਾਰੰਟੀ ਚੈੱਕ ਕਰਾ ਕੇ ਲੈ ਜਾ ਸਕਦੇ ਨੇ।
ਠੀਕ ਹੈ ਜੀ।
ਤੇ ਉਮਰ ਹੈਗੀ 4.5 ਸਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹਾਈਟ ਕੀ ਹੋਣੀ ਹੈ ਜੀ ਇਹਦੀ?
ਹਾਈਟ ਇਹਦੀ ਹੈਗੀ ਜੀ 60 ਪਲੱਸ।
ਠੀਕ ਹੈ ਜੀ।
ਹਾਂਜੀ ਵੀਰੇ।
ਬਾਕੀ ਤੁਸੀਂ ਬੱਚੀ ਅੱਗੇ ਘੋੜੀ ਦੇਖ ਸਕਦੇ ਹੋ ਜੀ, ਬਹੁਤ ਚੰਗੀ ਘੋੜੀ ਹੈਗੀ, ਪੰਜਾਬ ਘੋੜੀ ਆ, ਬੱਚੇ ਬੁੱਚੇ ਲੈਣ ਨੂੰ ਬਹੁਤ ਚੰਗੀ ਹੈਗੀ। ਤੇ ਵੀਰੇ, ਸਵਾਰੀ ਸਵੂਰੀ ਦੀ ਪਾਸ ਆ?
ਹਾਂਜੀ ਹਾਂਜੀ, ਸਵਾਰੀ ਦੀ ਪਾਸ ਆ ਵੀਰੇ।
ਠੀਕ ਹੈ ਜੀ।
ਹਾਂ।
ਇੱਕ ਵਾਰ ਤੋਰ ਕੇ ਦਿਖਾ ਦਿਓ ਜੀ ਪਰਾਂ ਨੂੰ। ਮੋੜ ਲਿਓ ਬਾਈ। ਲੈ ਵੀ ਦੋਸਤੋ, ਬਹੁਤ ਚੰਗੀ ਘੋੜੀ ਹੈਗੀ। ਬਾਕੀ ਨੰਬਰ ਉੱਤੇ ਆ ਰਿਹਾ, ਜਿਨ੍ਹਾਂ ਨੇ ਲੈਣੀ ਹੋਵੇ ਬਾਈਆਂ ਨੂੰ ਕੰਟੈਕਟ ਕਰ ਲਿਓ।
ਤੇ ਫਿਰ
ਲਓ ਜੀ, ਇੱਕ ਬਾਈਆਂ ਕੋਲੇ ਆ ਜੋੜਾ ਗਾ ਬੱਚੀਆਂ ਦਾ, ਬਹੁਤ ਚੰਗੀਆਂ ਵਛੇਰੀਆਂ ਨੇ। ਇੱਕ ਉੱਧਰ ਖੜੀ ਹੈ, ਇੱਕ ਇੱਧਰ ਖੜੀ ਹੈ। ਪੁੱਛਦੇ ਆਪਾਂ ਡਿਟੇਲ ਦੋਵਾਂ ਦੀ।
ਆ ਚੰਗੀ ਬਹੁਤ ਬੱਚੀ, ਬਹੁਤ ਚੰਗੀ ਹੈਗੀ। ਧੌਣ ਧੂਣ ਦੇਖਿਓ ਤੁਸੀਂ ਇਹਦੀ। ਬਾਈ ਜੀ, ਡਿਟੇਲ ਦੱਸਿਓ ਜੀ ਇਹਦੀ।
ਇਹਦੀ ਵੀਰੇ ਡਿਟੇਲ ਹੈਗੀ ਆ, ਇਹ ਕਮੈਤ ਆ, ਮੱਥੇ ਪਟਾ, ਇੱਕ ਪੈਰ ਚਿੱਟਾ ਵੀਰੇ।
ਇੱਕ ਪੈਰ ਚਿੱਟਾ ਜੀ।
ਹਾਂਜੀ, ਹਾਂ ਵੀਰੇ।
ਠੀਕ ਹੈ ਜੀ।
ਤੇ ਹੈਗੀ ਆ 13 ਕੁ ਮਹੀਨਿਆਂ ਦੀ ਬੱਚੀ ਵੀਰੇ।
13 ਮਹੀਨਿਆਂ ਦੀ ਬੱਚੀ ਜੀ।
ਹਾਂਜੀ, ਹਾਂਜੀ ਵੀਰੇ।
ਠੀਕ ਹੈ ਜੀ। ਦੇਖੋ, ਕੰਨ ਕੁੰਨ ਬਹੁਤ ਚੰਗੇ ਆ, ਦਿਲ ਬਣਾਉਂਦੀ ਹੈ ਜਿਵੇਂ ਕਹਿੰਦੇ ਕੰਨਾਂ ਨਾਲ। 13 ਮਹੀਨੇ ਦੀ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਂਜੀ ਵੀਰੇ।
ਮਾੜਾ ਜਿਹਾ ਤੋਰ ਕੇ ਦਿਖਾਓਗੇ ਜੀ ਇਹਨੂੰ?
ਹਾਂਜੀ, ਹਾਂ ਵੀਰੇ।
ਮੋੜ ਲਿਆਓ ਜੀ। ਲਓ ਜੀ, ਦੂਜੀ ਬੱਚੀ ਬਾਈਆਂ ਕੋਲ ਇਹ ਹੈਗੀ, ਬਹੁਤ ਸੋਹਣਾ ਸੋਹਣਾ ਨਗੀਨਾ ਹੈਗਾ ਤੇ ਬਾਈਆਂ ਤੋਂ ਦਵਾਉਂਦੇ ਆ ਡਿਟੇਲ। ਬਾਈ ਜੀ, ਕੀ ਮਾਰਕ ਹੈ ਇਹਦਾ?
ਮਾਰਕਿੰਗ ਬਾਈ ਕਮੈਤ ਦੋ ਪੈਰ ਮੱਥੇ ਪੱਟੇ ਦੀ ਆ ਵੀਰੇ।
ਠੀਕ ਹੈ ਜੀ।
23 ਕੁ ਮਹੀਨੇ ਉਮਰ ਆ।
23 ਮਹੀਨੇ ਉਮਰ ਹੈ ਜੀ।
ਬੱਚੀ ਦੇ ਕੰਨ ਕੁੰਨ ਬਹੁਤ ਸੋਹਣਾ ਲੱਗਿਆ ਹੋਇਆ।
ਠੀਕ ਹੈ ਜੀ।
ਤੇ ਲੰਬੇਟ ਲੰਬੂਟ, ਹਾਈਟ ਬਹੁਤ ਕਰੂਗੀ।
ਅੱਛਾ ਜੀ।
ਮਾਂ ਬਹੁਤ ਚੰਗੀ ਸੀਗੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਹੁਣ ਕੋਈ ਹਾਈਟ ਦਾ ਅੰਦਾਜ਼ਾ ਹੈਗਾ ਜੀ, ਕਿੰਨੀ ਕੁ ਹੋਊ?
ਹਾਈਟ ਫਿਲਹਾਲ ਜੀ 59 ਇੰਚ ਹੈਗੀ ਆ।
ਠੀਕ ਹੈ ਜੀ।
ਹਾਂਜੀ।
59 ਇੰਚ।
ਹਾਂਜੀ।
ਤੇ ਕਿੰਨੇ ਟਾਈਮ ਦੀ ਦੱਸਿਆ ਸੀ?
ਇਹ 23 ਕੁ ਮਹੀਨਿਆਂ ਦੀ ਹੈ ਜੀ ਵੀਰੇ।
ਠੀਕ ਹੈ ਜੀ। ਦੇਖੋ ਦੋਸਤੋ, ਕੰਨ ਕੁੰਨ ਬਹੁਤ ਚੰਗਾ ਲੱਗਿਆ ਬੱਚੀ ਦੇ। ਖੜਨੀ ਖੁੜਨੀ ਦੇਖੋ ਤੁਸੀਂ, ਕਮਾਲ ਦੀ ਆ। ਧੌਣ ਧੂਣ ਦੇਖੋ, ਬਾਕੀ ਪੁੱਠ ਪੁੜਿਆਂ ਤੋਂ ਵੀ ਬਹੁਤ ਚੰਗੀ ਹੈਗੀ। ਬਾਈ ਜੀ, ਤੋਰ ਕੇ ਦਿਖਾ ਦਿਓ ਜੀ। ਮੋੜ ਲਿਆਓ ਜੀ। ਲੈ ਵੀ ਦੋਸਤੋ, ਨੰਬਰ ਉੱਤੇ ਸਕਰੀਨ ਤੇ ਚੱਲ ਰਿਹਾ ਹੈਗਾ ਤੇ ਵਛੇਰੀਆਂ 'ਚ ਕੋਈ ਵੀ ਪਸੰਦ ਆਉਂਦੀ ਆ ਤਾਂ ਬਾਈਆਂ ਨੂੰ ਕੰਟੈਕਟ ਕਰ ਲਓ। ਬਾਕੀ ਜਿਹੜੀ ਡਿਟੇਲ ਆਪਾਂ ਵੀਡੀਓ 'ਚ ਦਿੰਨੇ ਆ, ਉਹਦੀ ਆਪਾਂ ਗਾਰੰਟੀ ਲੈਂਦੇ ਆ, ਜਮਾਂ ਸਹੀ ਹੋਊਗੀ ਉਹ। ਤੇ ਦੂਜੀ ਬੱਚੀ ਵੀ ਮਗਰੀ ਆ ਰਹੀ ਆ। ਦੇਖੋ ਜੀ। ਲੈ ਵੀ ਦੋਸਤੋ, ਇੱਕ ਬਾਈਆਂ ਕੋਲ ਘੋੜੀ ਆ ਗਈ। ਪਹਿਲਾਂ ਤੁਸੀਂ ਰੰਗ ਦੇਖੋ, ਮਾਰਦਾ ਨਾ ਲਿਸ਼ਕਾਂ, ਤੇ ਕਮੈਤ ਕਲਰ ਦੀ ਘੋੜੀ ਹੈ ਇਹ ਵੀ।
ਤੇ ਬਾਈਆਂ ਤੋਂ ਲੈਣੇ ਆ ਡਿਟੇਲ। ਬਾਈ ਜੀ, ਕੀ ਹਾਈਟ ਹੈ ਇਹਦੀ ਜੀ?
ਹਾਈਟ ਹੈਗੀ ਵੀਰੇ ਇਹਦੀ 62.5 ਇੰਚ।
62.5 ਇੰਚ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਉਮਰ ਹੈ ਜੀ?
ਉਮਰ ਹੈਗੀ 4.5 ਸਾਲ ਵੀਰੇ।
ਅੱਛਾ ਜੀ।
ਹਾਂਜੀ।
ਤੇ ਬਾਈਆਂ ਕੋਲੇ ਰਿਜ਼ਲਟ ਵੀ ਖੜਾ ਇਹਦਾ, ਬਹੁਤ ਟੌਪ ਦਾ ਰਿਜ਼ਲਟ ਖੜਾ ਹੈਗਾ।
ਜੀ।
ਤੇ ਬਾਈ ਜੀ, ਕੀ ਮਾਰਕਾ ਕੀ ਹੈ ਜੀ ਇਹਦਾ?
ਮਾਰਕਾ ਜੀ, ਇੱਕ ਪੈਰ ਮੱਥੇ ਪਟਾ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਗੱਭਣ ਹੈ ਜਾਂ ਖਾਲੀ ਹੈ ਜੀ?
ਅੰਦਰ ਦੀ ਖਾਲੀ ਹੈ ਜੀ, ਬਾਕੀ ਗਾਰੰਟੀ ਨਾਲ ਚੈੱਕ ਕਰਾ ਕੇ ਲੈ ਜਾ ਸਕਦੇ ਨੇ।
ਠੀਕ ਹੈ ਜੀ।
ਆਪਣੇ ਲਵੇ ਇਹਦੀ ਬੱਚੀ ਖੜੀ ਹੈ ਬਾਈ, ਬਹੁਤ ਚੰਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੰਦਰ ਦੀ ਬਿਲਕੁਲ ਸਾਫ਼ ਆ ਜੀ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਤੇ ਸਵਾਰੀ ਸਵੂਰੀ ਕਰਾਉਂਦੀ ਹੈ ਜੀ?
ਸਵਾਰੀ ਦੀ ਫੁੱਲ ਪਾਸ ਆ ਬਾਈ।
ਠੀਕ ਹੈ ਜੀ।
ਬਾਕੀ ਸੁੰਬ ਸੰਬ ਤੋਂ ਲੈ ਕੇ ਘੋੜੀ ਦਾ ਬਾਡੀ ਸਟਰਕਚਰ ਬਹੁਤ ਹੈਵੀ ਆ।
ਠੀਕ ਹੈ ਜੀ।
ਸਾਂਭ ਜੰਮਣ ਵਾਲੀ ਜਿਵੇਂ ਕਹਿ ਲਈਏ ਆਪਾਂ।
ਅੱਛਾ ਜੀ।
ਨਗੀਨਾ ਇੱਕ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੰਨਾਂ ਕੁੰਨਾਂ ਤੋਂ ਬਹੁਤ ਚੰਗੀ ਹੈ ਘੋੜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਮਾਰਕਿੰਗ ਦੀ ਘੋੜੀ ਹੈਗੀ ਤੇ ਬਹੁਤ ਸੋਹਣਾ ਰੰਗ ਆ ਘੋੜੀ ਦਾ। ਬਾਈ ਜੀ, ਤੋਰ ਕੇ ਦਿਖਾ ਦਿਓ ਜੀ ਪਰਾਂ ਨੂੰ ਇੱਕ ਵਾਰ। ਬਸ ਵੀਰੇ, ਮੋੜ ਲਿਓ। ਲਓ ਜੀ, ਬਹੁਤ ਧੌਣ ਧੂਣ ਬਹੁਤ ਚੰਗੀ ਹੈ ਘੋੜੀ ਦੀ, ਲੰਮੀ ਧੌਣ ਦੀ ਆ।
ਬਾਕੀ ਹਾਈਟ ਹੂਈਟ ਵਾਲੇ ਤਾਂ ਰਿਕਾਰਡ ਤੋੜੇ ਪਏ ਨੇ ਬਾਈ।
ਤੇ ਹਾਈਟ ਹੂਈਟ ਵੀ ਬਹੁਤ ਚੰਗੀ ਆ। ਬਾਕੀ ਜਿਵੇਂ ਤੁਹਾਨੂੰ ਦੱਸਿਆ, ਰਿਜ਼ਲਟ ਵੀ ਬਹੁਤ ਚੰਗਾ ਘੋੜੀ ਦਾ। ਠੀਕ ਹੈ ਵੀਰੇ, ਲੈ ਜਾਓ। ਲਓ ਜੀ, ਇੱਕ ਘੋੜੀ ਬਾਈਆਂ ਕੋਲੇ ਆ ਗਈ ਕਾਲੀ ਮਾਰਵਾੜੀ, ਬਹੁਤ ਚੰਗੀ ਘੋੜੀ ਆ ਤੇ ਵੱਡੀ ਗੱਲ ਗੱਭਣ ਵੀ ਹੈ। ਬਾਈ ਜੀ, ਕੀ ਹਾਈਟ ਹੈ ਜੀ ਘੋੜੀ ਦੀ?
ਹਾਈਟ ਹੈਗੀ ਵੀਰੇ 60 ਪਲੱਸ ਇਹਦੀ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਉਮਰ ਕਿੰਨੀ ਕੁ ਹੈ ਜੀ ਇਹਦੀ?
ਉਮਰ ਹੈਗੀ 5.5 ਸਾਲ ਵੀਰੇ।
ਤੇ ਮਾਰਕਾ ਕੀ ਹੈ ਜੀ ਇਹਦਾ?
ਮਾਰਕਾ ਵੀਰੇ, ਸਾਈਡ ਦੇ ਦੋ ਪੈਰ ਨੇ।
ਠੀਕ ਹੈ ਜੀ।
ਤੇ ਮੱਥੇ ਫੁੱਲ ਆ।
ਠੀਕ ਹੈ ਜੀ।
ਪਹਿਲਾਂ ਵੀ ਇਹਦੇ ਮਗਰ ਬਹੁਤ ਚੰਗੀ ਬੱਚੀ ਸੀਗੀ।
ਅੱਛਾ ਜੀ।
ਉਹ ਉਹਨਾਂ ਨੇ ਰੱਖ ਲਈ ਓਨਰਾਂ ਨੇ।
ਠੀਕ ਹੈ ਜੀ।
ਆਪਾਂ ਨੂੰ ਕੱਲੀ ਘੋੜੀ ਸੇਲ ਕਰਤੀ ਸੀਗੀ।
ਠੀਕ ਹੈ ਜੀ।
ਚੰਗੇ ਘੋੜੇ ਤੋਂ ਗੱਭਣ ਆ।
ਕਿੰਨੇ ਟਾਈਮ ਦੀ ਗੱਭਣ ਹੈ ਜੀ ਹੁਣ?
ਇਹ 10.5 ਮਹੀਨਿਆਂ ਦੀ ਵੀਰੇ ਗੱਭਣ ਆ।
ਠੀਕ ਹੈ ਜੀ। ਤੇ ਕਿਹੜੇ ਘੋੜੇ ਤੋਂ ਗੱਭਣ ਹੈ ਜੀ?
ਨਾਗਰਾਜ ਤੋਂ ਵੀਰੇ।
ਨਾਗਰਾਜ ਘੋੜੇ ਤੋਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਸਾਊ ਸਰੀ ਬਹੁਤ ਆ, ਸਵਾਰੀ ਦੀ ਪਾਸ ਆ ਬਾਈ।
ਠੀਕ ਹੈ ਜੀ।
ਜਿਵੇਂ ਮਰਜ਼ੀ ਜਵਾਕ ਵਗੈਰਾ ਰਾਈਡਿੰਗ ਬੱਚਿਆਂ ਨੇ ਕਰਨੀ।
ਲੈ ਵੀ ਦੋਸਤੋ, ਗੱਭਣ ਘੋੜੀ ਆ ਤੇ ਸਭ ਤੋਂ ਵੱਡੀ ਗੱਲ ਹੁੰਦੀ ਆ, ਅੱਜ ਕੱਲ ਗੱਭਣ ਘੋੜੀ ਜ਼ਿਆਦਾ ਭਾਲਦਾ ਬੰਦਾ ਤੇ ਘੋੜੀ ਗੱਭਣ ਵੀ ਆ ਤੇ ਚੰਗੀ ਹਾਈਟ ਆ ਘੋੜੀ ਦੀ, ਬਾਕੀ ਸੋਹਣੀ ਸੁਨੱਖੀ ਹੈਗੀ। ਬਾਈ, ਤੋਰ ਕੇ ਦਿਖਾ ਦਿਓ ਜੀ ਇੱਕ ਵਾਰ।
ਚਲੋ ਬੇਟਾ। ਆ ਪੁੱਤ।
ਲਓ ਜੀ, ਅਗਲਾ ਨਗ ਬਾਈਆਂ ਕੋਲ ਇਹ ਹੈ, ਇਹ ਵੀ ਕਮੈਤ ਘੋੜੀ ਹੈਗੀ, ਪੰਜ ਕਲਿਆਣ ਘੋੜੀ ਹੈਗੀ, ਬਹੁਤ ਚੰਗੀ ਘੋੜੀ ਆ, ਵਿੱਡ ਵੱਡ ਬਹੁਤ ਆ ਘੋੜੀ ਦੀ। ਤੇ ਬਾਈ ਜੀ, ਕੀ ਡਿਟੇਲ ਹੈ ਇਹਦੀ ਜੀ?
ਡਿਟੇਲ ਹੈਗੀ ਕਮੈਤ ਰੰਗ ਆ ਬਾਈ ਜੀ।
ਠੀਕ ਹੈ ਜੀ।
ਤੇ ਪੰਜ ਕਲਿਆਣ ਘੋੜੀ ਆ, ਚਾਰੇ ਪੈਰ ਮੱਥੇ ਪਟਾ।
ਠੀਕ ਹੈ ਜੀ।
ਤੇ ਉਮਰ ਹੈਗੀ 3.5 ਸਾਲ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਹਾਈਟ ਕਿੰਨੀ ਹੈ ਜੀ ਇਹਦੀ?
ਹਾਈਟ ਹੈਗੀ ਵੀਰੇ 60 ਇੰਚ।
ਠੀਕ ਹੈ ਜੀ।
ਹਾਂਜੀ।
ਤੇ ਇਸ ਟਾਈਮ ਖਾਲੀ ਹੈ ਜੀ?
ਇਸ ਟਾਈਮ ਅੰਦਰ ਦੀ ਖਾਲੀ ਆ, ਚੈੱਕ ਕਰਾ ਕੇ ਲੈ ਜਾ ਸਕਦੇ ਨੇ ਵੀਰ।
ਠੀਕ ਹੈ ਜੀ।
ਬਾਕੀ ਸਵਾਰੀ ਸਵੂਰੀ ਦੀ ਵੀ ਪਾਸ ਆ।
ਸਵਾਰੀ ਦੀ ਪਾਸ ਹੈ ਜੀ।
ਹਾਂਜੀ ਵੀਰੇ।
ਠੀਕ ਹੈ ਜੀ। ਤੇ ਸੁੰਬ ਸੁੰਬ ਬਹੁਤ ਚੰਗਾ ਲੱਗਿਆ ਹੋਇਆ ਘੋੜੀ ਦੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਪੰਜ ਕਲਿਆਣੀ ਘੋੜੀ ਹੈ। ਬਾਈ ਜੀ, ਤੋਰ ਕੇ ਦਿਖਾ ਦਿਓ ਜੀ ਇੱਕ ਵਾਰ। ਬਹੁਤ ਸੋਹਣੀ ਚਾਲ ਆ ਘੋੜੀ ਦੀ, ਜਿਵੇਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਜਿਵੇਂ ਬਾਈ ਨੇ ਦੱਸਿਆ, ਸਵਾਰੀ ਦੀ ਵੀ ਪਾਸ ਹੈਗੀ। ਬਾਕੀ ਇੱਕ ਵਾਰ ਚਾਲ ਚੈੱਕ ਕਰੋ ਤੁਸੀਂ। ਪੁੜਿਆਂ ਪੜਿਆਂ ਦੀ ਬਹੁਤ ਚੰਗੀ ਹੈ ਘੋੜੀ। ਬਾਕੀ ਸਾਰੀ ਡਿਟੇਲ ਆਪਾਂ ਦੱਸਤੀ ਤੇ ਨੰਬਰ ਆਪਾਂ ਸਕਰੀਨ ਦੇ ਉੱਤੇ ਦਿੱਤੇ ਹੋਏ ਆ। ਕੋਈ ਜਾਨਵਰ ਖਰੀਦਣਾ ਹੋਵੇ ਤਾਂ ਇਸ ਨੰਬਰ ਤੇ ਕੰਟੈਕਟ ਕਰ ਲਓ ਬਾਈਆਂ ਨਾਲ। ਲਓ ਜੀ, ਇੱਕ ਨੀਲੀ ਘੋੜੀ ਮੱਝੂਕੇ ਵਾਲੀ ਬਾਈਆਂ ਕੋਲੇ ਆ ਗਈ ਤੇ ਬਹੁਤ ਚੰਗੀ ਘੋੜੀ ਹੈਗੀ। ਘੋੜੀ ਤੁਹਾਨੂੰ ਚਾਰੇ ਪਾਸੋਂ ਦਿਖਾ ਦਿੰਨੇ ਆ। ਥੋੜੀ ਜਿਹੀ ਲਿਬੜੀ ਵੀ ਆ, ਨਵਾਉਣ ਵਾਲੀ ਆ, ਨਵਾ ਕੇ ਨਿਖਰ ਜਾਣੀ ਆ। ਤੇ ਬਾਈ ਜੀ, ਦੱਸੋ ਜੀ ਡਿਟੇਲ ਇਹਦੀ।
ਡਿਟੇਲ ਉਮਰ ਹੈਗੀ ਵੀਰੇ ਇਹਦੀ 5 ਕੁ ਸਾਲ ਦੀ।
ਠੀਕ ਹੈ ਜੀ।
ਤੇ ਇੱਕ ਰੰਗੀ ਨੀਲੀ ਆ ਬਾਕੀ।
ਠੀਕ ਹੈ ਜੀ।
ਸੁੰਬ ਸਾਰੇ ਕਾਲੇ ਆ, ਮੱਝੂਕੇ ਲਾਈਨ ਦੀ ਆ।
ਠੀਕ ਹੈ ਜੀ।
ਹਾਂਜੀ, ਪੌੜ ਪੂੜ ਬਹੁਤ ਸੋਹਣਾ ਲੱਗਿਆ ਹੋਇਆ।
ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਉਮਰ ਹੈਗੀ 5 ਸਾਲ ਵੀਰੇ।
ਠੀਕ ਹੈ ਜੀ। ਤੇ ਹਾਈਟ ਕਿੰਨੀ ਕੁ ਹੋਣੀ ਹੈ ਜੀ?
ਹਾਈਟ ਹੈਗੀ ਵੀਰੇ ਇਹਦੀ 60 ਇੰਚ।
60 ਇੰਚ।
ਹਾਂਜੀ।
ਠੀਕ ਹੈ ਜੀ, 60 ਇੰਚ ਹਾਈਟ ਹੈਗੀ ਤੇ ਬਹੁਤ ਚੰਗੀ ਘੋੜੀ ਹੈਗੀ। ਤੇ ਬਾਈ, ਸਵਾਰੀ ਦੀ ਪਾਸ ਆ?
ਸਵਾਰੀ ਦੀ ਬਿਲਕੁਲ ਪਾਸ ਆ ਵੀਰੇ, ਬਾਕੀ ਅੰਦਰ ਦੀ ਵੀ ਸਾਫ਼ ਆ।
ਠੀਕ ਹੈ ਜੀ।
ਬੰਦਾ ਚੈੱਕ ਕਰਾ ਕੇ ਲਿਜਾ ਸਕਦਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਇਸ ਟਾਈਮ ਖਾਲੀ ਹੈ ਜੀ?
ਹਾਂਜੀ, ਇਸ ਟਾਈਮ ਖਾਲੀ ਆ।
ਠੀਕ ਹੈ ਵੀਰੇ।
ਹਾਂਜੀ।
ਤੋਰ ਕੇ ਦਿਖਾ ਦਿਓ ਵੀਰੇ ਇੱਕ ਵਾਰ। ਲਓ ਜੀ, ਕੋਈ ਮੱਝੂਕੇ ਵਾਲੀ ਲਾਈਨ ਦਾ ਚਾਹਵਾਨ ਹੋਵੇ ਤਾਂ ਮੱਝੂਕੇ ਵਾਲੀ ਬਲੱਡ ਲਾਈਨ ਦੀ ਘੋੜੀ ਵੀ ਬਾਈਆਂ ਕੋਲ ਹੈਗੀ ਹੈਗੀ। ਤੇ ਖਰੀਦਣੀ ਆ, ਜਿਵੇਂ ਤੁਹਾਨੂੰ ਦੱਸਿਆ, ਨੰਬਰ ਉੱਪਰ ਆ ਰਿਹਾ ਹੈਗਾ, ਬਾਈਆਂ ਨੂੰ ਕਾਲ ਕਰ ਲਿਓ। ਤੇ ਬਹੁਤ ਚੰਗੀ ਘੋੜੀ ਹੈ ਇਹ ਵੀ, ਕੰਨਾਂ ਕੁੰਨਾਂ ਦੀ ਬਹੁਤ ਚੰਗੀ ਹੈਗੀ, ਖੜਨੀ ਖੁੜਨੀ ਬਾ ਕਮਾਲ ਆ ਘੋੜੀ ਦੀ। ਥੋੜੀ ਜਿਹੀ ਲਿੱਸੀ ਜ਼ਰੂਰ ਆ, ਭਰ ਜੂਗੀ ਇਹ ਤਾਂ ਵਧੀਆ ਸੇਵਾ ਨਾਲ। ਬੱਚੇ ਵੀ ਖੜੇ ਆ ਬਾਈਆਂ ਕੋਲੇ ਤੇ ਜਿਵੇਂ ਤੁਹਾਨੂੰ ਦੱਸਿਆ, ਸਾਰੀਆਂ ਆਈਟਮਾਂ ਬਾਈਆਂ ਕੋਲ ਹੈਗੀਆਂ ਵਿਕਾਊ, ਜਿਹੜੀਆਂ ਖਰੀਦਣੀਆਂ ਹੋਣ ਤੁਸੀਂ ਕਾਲ ਕਰ ਲਿਓ ਬਾਈਆਂ ਨੂੰ। ਬਾਕੀ ਨੰਬਰ ਆਪਾਂ ਸਕਰੀਨ ਤੇ ਵੀ ਦੇਤਾ ਤੇ ਉੱਪਰ ਵੀ ਲਿਖਤਾ, ਬਾਈ ਵਕੀਲ ਤੇ ਬਾਈ ਲੱਕੀ। ਤੇ ਬਹੁਤ ਚੰਗੇ ਜਾਨਵਰ ਨੇ, ਗਾਰੰਟੀ ਆਪਾਂ ਦਿੰਨੇ ਆ, ਕਿਸੇ ਵੀ ਜਾਨਵਰ ਦੀ ਕੋਈ ਵੀ ਦਿੱਕਤ ਆਉਂਦੀ ਹੈ ਤੇ ਬਾਈਆਂ ਨੂੰ ਕੰਟੈਕਟ ਕਰ ਲਿਓ। ਵੀਡੀਓ ਨੂੰ ਦੇਖਣ ਲਈ ਧੰਨਵਾਦ ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।